ਹਲੇ ਕੀ ਹੋ ਗਿਆ ਕੀ ਹੋ ਗਿਆ ਮਜਬੂਰਨ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ ਜਿੱਥੇ ਕੰਮ ਨਾ ਹੋਇਆ ਹੋਵੇ ਅਸੀਂ ਸਿਰਫ ਆਪਣੀ ਸ਼ੋਕੀ ਸ਼ੋਹਰਤ ਲੋਕਾਂ ਮੂਰੇ ਲੈਣ ਲਈ ਆਪਣਾ ਤੰਦ ਲਾ ਕੇ ਇੱਥੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ ਬੈ ਜਦੋਂ ਇੱਥੋਂ ਲੱਗਦਾ ਮੈਨੂੰ ਰੋਜ਼ ਮਜ਼ਾਕ ਕਰਦਾ ਪੱਥਰ ਪੱਥਰ ਨਾ ਤੋੜੇ ਆਪਰੇ ਹੱਥ ਨਾਲ ਆ ਗੱਲ ਵੀ ਉਹਨੇ ਕਦੀ ਆਉਂਦਾ ਆਵਰੇ ਆਲੇ ਆਇਆ ਸੀ ਇਸ ਕਰਕੇ ਇਹ ਵੀ ਅਸੀਂ ਇਹ ਕੰਮ ਕਰਨਾ ਪਰ ਬੜਾ ਅੱਜ ਮੈਨੂੰ ਦੁਖੀ ਹੰਦ ਦੇ ਨਾਲ ਜਿਹੜੇ ਚਾਹ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ ਜਿਹੜੇ ਕਿ ਇੱਕ ਸਰਕਾਰ ਦਾ ਅਕਸ ਖਰਾਬ ਕਰਨ ਲਈ ਬੈਠੇ ਹੋਏ ਨੇ ਭਾਵੇਂ ਉਹ ਸੀਵਰੇਜ ਬੋਰਡ ਆ ਭਾਵੇਂ ਪੋਲੂਸ਼ਨ ਬੋਰਡ ਆ ਭਾਵੇਂ ਕਾਰਪੋਰੇਸ਼ਨ ਤੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਦੇ ਕਾਰਨ ਇਹ ਬੁੱਟਾਂ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ ਕਿਉਂਕਿ ਉਹਨਾਂ ਦੇ ਘਰਾਂ ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ ਚ ਮਿਲਦਾ ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ ਇੱਥੇ ਮੱਛੀਆਂ ਤੈਰਦੀਆਂ ਸੀ ਜਾਂ ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਨ ਕਰ ਗਿਆ ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ ਕਿਉਂਕਿ ਉਹਨਾਂ ਦੀ ਜੇਬਾਂ ਗਰਮ ਹੁੰਦੀਆਂ ਨੇ ਹਰ ਬਿਲਕੁਲ ਅਫਸਰशाही हावी ਆ ਤੇ ਉਸ ਅਫਸਰशाही ਕਰਕੇ ਅੱਜ ਸਾਨੂੰ ਮਜਬੂਰਨ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ ਜਿੱਥੇ ਕੰਮ ਨਾ ਹੋਇਆ ਹੋਵੇ ਅਸੀਂ ਸਿਰਫ ਆਪਣੀ ਸ਼ੋਕੀ ਸ਼ੋਹਰਤ ਲੋਕਾਂ ਮੂਰੇ ਲੈਣ ਲਈ ਆਪਣਾ ਕੰਧ ਲਾ ਕੇ ਇੱਥੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ ਮੈਂ ਜਦੋਂ ਇੱਥੋਂ ਲੱਗਦਾ ਮੈਨੂੰ ਰੋਜ਼ ਮਜ਼ਾਕ ਕਰਦਾ ਦੇਖੋ ਅਸੀਂ ਸਾਰੇ ਮਾਝੋ ਕੀ ਸੀਐਮ ਸਾਹਿਬ ਵੀ ਲੱਗੇ ਹੋਏ ਨੇ ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾ ਗਲਤ ਦਿੰਦੇ ਨੇ ਇਸ ਕਰਕੇ 650 ਕਰੋੜ ਰੁਪਇਆ ਜੋ ਕਿ ਇੱਕ ਖਿਲਾੜੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇលਿਆ ਪੰਜਾਬ ਦੇ ਲੋਕਾਂ ਨਾਲ 90% ਪੇਮੈਂਟ ਲੈ ਚੁੱਕੀ ਆ ਉਹ 588 ਕਰੋੜ ਦੇ ਕਰੀਬ ਔਰ 703 ਐਮਐਲਡੀ ਦੇ ਨਾਲ ਜਿਹੜਾ ਪੁੱਡੇ ਦਾ ਨਾਲ ਦਾ ਪ੍ਰੋਜੈਕਟ ਆ ਜਲਦ ਕੇ ਇਹ ਡੀਪੀਆਰ ਹੀ ਗਲਤ ਬਣੀ ਆ ਸ਼ਾਹ ਕੰਸਲਟੈਂਸੀ ਵੱਲੋਂ ਇੱਕ ਢੱਟੋ ਘੱਟ 1700 ਐਮਐਲਡੀ ਦਾ ਪਾਣੀ ਤੇ 2000 ਐਮਐਲਡੀ ਦਾ ਪਾਣੀ ਜਿਹੜਾ ਬੁੱਡੇ ਨਾਲੇ ਜਾ ਕੇ ਹੁੰਦਾ ਐਸਟੀਪੀ ਸਾਰੇ ਬੰਦ ਪਏ ਨੇ ਇਹਨਾਂ ਦੇ ਪਾਵਰ ਸਟੇਸ਼ਨ ਦਾ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ ਉਹ ਬੰਦ ਪਿਆ ਉਹ ਨਹੀਂ ਚੱਲਿਆ ਔਰ 34 ਕਰੋੜ ਦੇ ਕਰੀਬ ਇਹ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜਸ ਲੈ ਆ ਚੁੱਕੇ ਨੇ ਸਰਕਾਰ ਤੋਂ ਮੈਂ ਪੁੱਛਣਾ ਚਾਹਨਾ ਆ ਅਫਸਰਾਂ ਨੂੰ ਵੀ ਜਿਨ੍ਹਾਂ ਨੇ ਏਐਮਸੀ ਦਿੱਤੀ ਹੈ ਇੰਨੀ 34 ਕਰੋੜ ਔਰ ਜਿਹੜਾ 588 ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ ਜਿਹੜੇ ਅਫਸਰਾਂ ਨੇ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ ਕਿਉਂਕਿ ਤਿੰਨ ਹੱਡਾਂ ਚੋਂ ਪੈਸਾ ਆਇਆ ਸੀ ਸਮਾਰਟ ਸਿਟੀ ਚੋਂ ਅਮਰੁੱਤ ਅਮਰੁੱਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ ਤੇ ਇਹ ਪੈਸਾ ਕਿੱਥੇ ਕਿੱਥੇ ਇਹਨਾਂ ਨੇ ਲਾਇਆ ਕਿਵੇਂ ਸਵਰਥ ਪਰਚੋ ਆਇਆ ਸੀ ਸਰ ਹੁਣ ਇਹ ਕ੍ਰਿਆ ਦੇ ਉੱਪਰ ਬੰਨ ਲਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ 15 15 ਸਤੰਬਰ ਦੇਖੋ ਅ ਸਭ ਤੋਂ ਵੱਡੀ ਗੱਲ ਆ ਮੈਨੂੰ ਅੱਜ ਬੜਾ ਇਸ ਤੇ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਏ ਪੱਥਰ ਲਾ ਕੇ ਗਿਆ ਸੀ ਉਹਨੂੰ ਅੱਜ ਆਪਣੇ ਹੱਥੀ ਤੋੜ ਰਿਆਂ ਕਾਰਨ ਕਿ ਅਸੀਂ ਬੜੀਆਂ ਸਦਰਾਂ ਨਾਲ ਲਾਇਆ ਸੀਗਾ ਵੀ ਚਲ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ ਗੰਦੇ ਪਾਣੀ ਤੋਂ ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚਲਦੇ ਨੂੰ ਕਿਉਂਕਿ 2020 ਦੇ ਵਿੱਚ ਡੀਪੀਆਰ ਬਣੀ ਸੀ 650 ਕਰੋੜ ਦੀ ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ ਔਰ 650 ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ ਚੀ ਇਹਨਾਂ ਨੇ ਟੈਂਡਰ ਲਾਤੇ ਕਰੋਨਾ ਚੀ ਇਹਨਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਾਹੇਤਿਆਂ ਨੂੰ ਮੈਂ ਸੀਪੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਔਰ ਮੈਂ ਵਿਜੀਲੈਂਸ ਦੀ ਵੀ ਔਰ ਇੱਕ ਨਾਲ ਜੁਡੀਸ਼ਰੀ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ ਤਿੰਨੋਂ ਏਜੰਸੀਆਂ ਪੈਰਲਰ ਚੱਲਣ ਕਿਉਂਕਿ ਸਾਨੂੰ ਮਾਨਯੋਗ ਆਪੀ ਏਜੰਸੀਆਂ ਤੇ ਪੂਰਾ ਭਰੋਸਾ ਜੋ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੂੰ ਲੱਗਦਾ ਜੀ ਜੇਕਰ ਬਿਲਕੁਲ ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹਨਾ ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟਾ ਮੇਰਾ ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਨਾ ਆਪਣੇ ਅਫਸਰਾਂ ਨੂੰ ਜੇ ਇਹ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ ਔਰ ਅਸੀਂ ਇਹ ਪੁੱਟੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ ਆਪਣੀ ਸਰਕਾਰ ਦੇ ਖਿਲਾਫ ਉਹ ਤੁਹਾਨੂੰ ਡਿਮਨਸ਼ਨ ਤੇ ਰਹਿਣਾ ਪੈ ਰਿਹਾ ਨਹੀਂ ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਸਰ ਚਾਹੀਏ ਦੇਖੋ ਮੇਰੀ ਗੱਲ ਸੁਣੋ ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮੰਨ ਚੋਕ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਦੇਖੋ ਅਸੀਂ ਆਪਣੀ ਕਾਰਵਾਈ ਕਰਨੀ ਆ ਬਾਕੀ ਸਾਡੇ ਸਰਕਾਰ ਬੈਠੀ ਆ ਮਾਜੋਕ ਮੁੱਖ ਮੰਤਰੀ ਸਾਹਿਬ ਦੇਖਣਗੇ ਜਿਹੜਾ ਜਿਹੜਾ ਨਹੀਂ ਬੱਸ ਤੁਹਾਡੇ ਵੱਲੋਂ ਤੋੜਿਆ ਜਾ ਰਿਹਾ ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ ਮੈਂ ਕਹਿੰਦਾ ਜੀ ਸਾਰੇ ਚੱਕਣ ਜੋ ਗੱਲ ਹਕੀਕਤ ਆ ਹਕੀਕਤ ਤੋਂ ਮੈਂ ਨਹੀਂ ਭੱਜਦਾ ਤੁਹਾਡੇ ਕੈਮਰੇ ਦੇ ਸਾਹਮਣੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ ਪਰ ਪ੍ਰਮਾਤਮਾ ਨੇ ਸਾਨੂੰ ਪਿੱਛੇ ਚੰਗੇ ਕਰਮ ਕਰਨ ਲਈ ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ ਆਪਣੇ ਆਵਾਮ ਨੂੰ ਅਸੀਂ ਕੱਲ ਨੂੰ ਫੇਰ ਲੋਕਾਂ ਚ ਆਉਣਾ ਹੈਗਾ ਬਿਲਕੁਲ ਮੈਂ ਖੁਦ ਲਾ ਕੇ ਲੈ ਕੇ ਜਾਊਗਾ ਗੱਡੀ ਚ ਰੱਖ ਕੇ ਤੇ ਬਿਲਕੁਲ ਇੱਥੇ ਮੇਰਾ ਨੀ ਪੱਥਰ ਨਹੀਂ ਲੱਗੇਗਾ ਕਿਉਂਕਿ ਮੇਰੇ ਵਾਸਤੇ ਮੈਨੂੰ ਇਹ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਹੀ ਐਸੇ ਇੱਥੇ ਦੱਸ ਤੂੰ ਕੀ ਕੀਤਾ ਠੀਕ ਆ ਇਹ ਮੈਂ ਮੈਂ ਆਪਣੀ ਆਤਮਾ ਦੀ ਵਾਸਤੇ ਧੋ ਰਿਆ ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਨੂੰ ਰੋਜ਼ ਲੱਗਦਾ ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਹੀ ਕਰ ਸਕਦਾ ਮੈਂ ਆਪਣਾ ਪੱਥਰ ਲਾਵਾ ਜੀ ਉਹ ਕਹੇ ਸਾਨੂੰ ਕੰਟੈਕਟ ਦੋਗੇ ਫ੍ਰੀਜ ਕਰਦੇ ਆਗੇ ਸਾਨੂੰ ਸਰਕਾਰ ਤੋਂ ਪੈਸੇ ਲੈਣ ਦੀ ਰੋਡ ਕੋਣ ਕਹਿੰਦੇ ਜੀ ਬਾਬਾ ਜੀ ਜੈ ਦੇਖੋ ਗੱਲ ਸੁਣੋ ਜਿਹੜੇ ਡੈਡੀਕੇਸ਼ਨ ਆ ਫ੍ਰੀ ਕਰਨਾ ਉਹ ਕਾ ਕਰਨਾ ਸ਼ੁਰੂ ਕਰ ਦੇਵੇ ਕੋਈ ਸਰ ਕੋਈ ਇਤਰਾਜ਼ ਥੋੜੀ ਆ ਠੀਕ ਹੈ ਉਹਨਾਂ ਦੀ ਅੱਛੀ ਭਾਵਨਾ ਹੈਗੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤਾਂ ਉਹਨਾਂ ਨੂੰ ਜੋੜਨਾ ਚਾਹੀਦਾ ਠੀਕ ਥੈਂਕ ਯੂ ਧੰਨਵਾਦ ਜੇ ਮਾਮਲੇ ਤੋਂ ਕੰਪਲੀਟ ਕਰਨੀ ਚਾਹੀਦੀ ਆ ਅੱਛਾ ਹੋਰ ਬਸ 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 ਰਹਿਣ ਰਹਿਣ ਉਹ ਰਹਿਣ ਰਹਿੰਦੇ ਰਹਿੰਦੇ ਉਹ ਰਹਿੰਦੇ ਯਾਰ ਪੱਥਰ ਦੋਦੇ ਨਾ ਬੜਾ ਹਿਲ ਗਿਆ ਰਿਹਾ ਐਮ ਐਲ اے ਸਾਹਿਬ ਐਮ ਐਲ اے ਸਾਹਿਬ ਐਮ ਐਲ اے ਸਾਹਿਬ ਬੜਾ ਪਲੇ ਖਰਾਬੇ ਮੋਟਾ ਵਗੈਰਾ ਐਮ ਐਲ اے ਸਾਹਿਬ ਇਹ ਅੱਜ ਪੱਥਰ ਕੱਢੋ ਵਿੱਚੋਂ ਮੇਰੇ ਤੇ ਦੋਸ਼ ਬੇਚੀ ਨੂੰ ਮੈਂ ਗਰੇਜ਼ ਨਹੀਂ ਕਰਦਾ ਜੇ ਕੋਈ ਕੰਮ ਜਿੱਥੇ ਨਹੀਂ ਹੋਇਆ ਕਿਸੇ ਵੀ ਸਾਡਾ ਪਿੰਡਾ ਪੱਥਰ ਲੱਗਿਆ ਉਹ ਕੰਮ ਨਹੀਂ ਹੈਗਾ ਹੋਇਆ ਤੇ ਜੇ ਮਰਜ਼ੀ ਪੱਥਰ ਦੋਦੇ ਮੇਰਾ ਕਹ ਕਿਸੇ ਲੀਡਰ ਨੂੰ ਤਰਾਇ ਨਹੀਂ ਹੋਣਾ ਚਾਹੀਦਾ